ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਫਿਲੌਰ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਪਿੰਡ ਨਗਰ ਤੋਂ ਝੰਡੀ ਪੀਰ ਤੱਕ ਟੁੱਟੀ ਹੋਈ ਸੜਕ ਨੂੰ ਨਵੇਂ ਸਿਰਿਓਂ ਬਣਾਉਣ ਦੇ ਕੰਮ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਇਹ ਸੜਕ ਆਲੇ ਦੁਆਲੇ ਦੇ ਪਿੰਡਾਂ ਅਤੇ ਧਾਰਮਿਕ ਅਸਥਾਨ ਝੰਡੀ ਪੀਰ ਨੂੰ ਜਾਂਦੀ ਹੈ ਤੇ ਸ਼ਰਧਾਲੂਆਂ ਦੀ ਇਸ ਪੁਰਜੋਰ ਮੰਗ ਨੂੰ ਪੂਰਾ ਕਰਦਿਆਂ ਹੀ ਇਸ ਸੜਕ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਸ ਸੜਕ ਦੇ ਨਿਰਮਾਣ ਉੱਪਰ ਬਿਆਸੀ ਪੁਆਇੰਟ ਚਾਲੀ ਲੱਖ ਰੁਪਏ ਖਰਚ ਹੋਣਗੇ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਹਲਕੇ ਦਾ ਵਿਕਾਸ ਕਰਵਾਉਣ ਲਈ ਵਚਨਬੱਧ ਹੈ। ਪ੍ਰਿੰਸੀਪਲ ਪ੍ਰੇਮ ਕੁਮਾਰ ਮੁਤਾਬਕ ਇਲਾਕੇ ਦੇ ਵਿਕਾਸ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਿੰਡਾਂ ਦੇ ਲੋਕ ਅਤੇ ਆਪ ਪਾਰਟੀ ਦੇ ਵਰਕਰ ਮੌਜੂਦ ਸਨ। ਫਿਲੌਰ ਤੋਂ Navrang TV ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਇਹ ਜਿਹੜੀ ਸੜਕ ਜਿਹੜੀ ਆ ਬਣਨ ਜਾ ਰਹੀ ਆ, ਸਾਲ ਤੋਂ ਮੰਗ ਸੀਗੀ ਔਰ ਸਾਡੇ ਸਾਥੀ ਝੰਡੀ ਪੀਰ ਕਢਿਆਣੇ ਵਾਲੇ, ਕਤਪਾਲੋਂ, ਅਸ਼ਾਹੂਰ ਔਰ ਨਗਰ ਔਰ ਕਾਫੀ ਪਿੰਡ ਜਿਹੜੇ ਵੇਟਦੇ ਆ, ਉਹਨਾਂ ਦੇ ਨਾਲ ਇਹ ਸੜਕ ਜਿਹੜੀ ਜੁੜਦੀ ਆ। ਇੱਥੇ ਬਹੁਤ ਹੀ ਪਵਿੱਤਰ ਜਿਹੜਾ ਹੈ ਧਾਰਮਿਕ ਸਥਾਨ ਆ ਝੰਡੀ ਪੀਰ ਕਢਿਆਣਾ, ਜਿੱਥੋਂ ਹਰ ਵੀਰਵਾਰ, ਹਰ ਐਤਵਾਰ ਨੂੰ ਜਿਹੜੀ ਹੈਗੀ ਕਾਫੀ ਦੂਰ ਤੋਂ ਸੰਗਤ ਆਉਂਦੀ ਸੀ। ਉਹ ਸੰਗਤ ਨੂੰ ਜਿਹੜੀ ਬੜੀ ਦਿੱਕਤ ਆਉਂਦੀ ਸੀ, ਸਾਡੇ ਕਿਸਾਨ ਭਰਾਵਾਂ ਨੂੰ ਬੜੀ ਦਿੱਕਤ ਸੀ। ਸੋ ਅੱਜ ਅਸੀਂ ਇਹ ਸੜਕ ਦਾ ਜਿਹੜਾ ਹੈਗਾ ਉਦਘਾਟਨ ਕੀਤਾ, ਆਗਾਜ਼ ਕੀਤਾ ਔਰ ਵਧੀਆ ਮਜ਼ਬੂਤੀ ਦੇ ਨਾਲ ਇਹ ਜਿਹੜੀ ਸੜਕ ਜਿਹੜੀ ਉਹ ਬਣਾਈ ਜਾ ਰਹੀ ਆ। ਸੋ ਇਹ ਲੋਕਾਂ ਦੇ ਲਈ ਹੈ, ਲੋਕਾਂ ਦੇ ਵਿਕਾਸ ਦੇ ਲਈ ਹੈ ਔਰ ਪਿੰਡਾਂ ਵਾਲਿਆਂ ਲਈ, ਔਰ ਸਾਰਾ ਜਿਹੜਾ ਹੈਗਾ ਵਿਕਾਸ ਦੇ ਕੰਮ ਜਿਹੜੇ ਹੈਗੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਸਿੰਘ ਭਗਵੰਤ ਸਿੰਘ ਮਾਨ ਹੋਰਾਂ ਦੀ ਨਹਿਰ ਰਹਿਨੁਮਾਈ ਦੇ ਵਿੱਚ ਹੋ ਰਹੇ ਆ। ਸੋ ਹੋਰ ਵੀ ਇਲਾਕੇ ਦੀਆਂ ਸੜਕਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਸੀ ਤੁਸੀਂ, ਆਪਾਂ ਜਿਹੜੀ ਹੈਗੀ ਆ ਸੈਫਾਬਾਦ ਰੋਡ ਸੀ, ਵੱਛੋਆ ਰੋਡ ਜਿਹੜੀ ਸੀ, ਉਸ ਦਾ ਵੀ ਕੀਤਾ, ਅੱਜ ਇਹ ਕਰ ਰਹੇ ਆ। ਅਗਲੇ ਦਿਨਾਂ ਦੇ ਵਿੱਚ ਜਿਹੜੀ ਹੈਗੀ ਆ ਆਪਾਂ ਭਾਰ ਸਿੰਘਪੁਰ ਤੋਂ ਜਿਹੜੀ ਵਾਇਆ ਚੱਕ ਸਾਬੂ ਜਾਂਦੀ ਆਪਣੇ ਨੂੰ ਸੜਕ ਜਿਹੜੀ ਹੈਗੀ ਆ, ਉਸ ਦਾ ਵੀ ਉਦਘਾਟਨ ਕਰਾਂਗੇ। ਫਿਰ ਜੀਟੀ ਰੋਡ ਤੇ ਰਾਮਗੜ੍ਹ ਨੰਗਲ ਤੋਂ ਜਿਹੜੀ ਹੈਗੀ ਆ ਜਾਂਦੀ ਤਲਵਣ ਰੋਡ ਨੂੰ ਜਿਹੜੀ ਹੈਗੀ ਆ ਵਾਇਆ ਨੰਗਲ, ਉਹਦਾ ਵੀ ਕਰਾਂਗੇ। ਸੋ ਸੜਕਾਂ ਦਾ ਜਿਹੜਾ ਹੈਗਾ ਹੁਣ ਜਾਲ ਵਿਛਾਵਾਂਗੇ, ਵਿਕਾਸ ਦੇ ਕੰਮ ਜਿਹੜੇ ਹੈਗੇ ਆ ਤੇਜ਼ੀਆਂ ਨਾਲ ਹੋ ਰਹੇ ਹੈਗੇ ਆ। ਆਓ ਆਪਾਂ ਸਾਰੇ ਰਲ ਕੇ ਜਿਹੜਾ ਹੈਗਾ ਇਸ ਵਿਕਾਸ ਦੇ ਵਿੱਚ ਯੋਗਦਾਨ ਪਾਈਏ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਵਧੀਆ ਪੰਚਾਇਤੀ ਪ੍ਰਣਾਲੀ ਦੀ ਚੋਣ ਹੋ ਰਹੀ ਆ, ਉੱਥੇ ਵਧੀਆ ਪੰਚਾਇਤਾਂ ਚੁਣ ਕੇ ਜਿਹੜਾ ਹੈ ਆਪਾਂ ਵਧੀਆ ਸੂਬੇ ਦੇ ਜਿਹੜਾ ਵਿਕਾਸ ਕਰਨਾ ਔਰ ਵਧੀਆ ਜਿਹੜਾ ਹੈਗਾ ਰੰਗਲਾ ਪੰਜਾਬ ਬਣਾਉਣ ਵਿੱਚ ਯੋਗਦਾਨ ਪਾਉਣਾ।
ਭਗਵੰਤ ਮਾਨ ਸਾਹਿਬ ਨੇ ਹੋਰ ਕਿਹਾ ਵੀ ਜਿਹੜਾ ਸਰਬਸੰਮਤੀ ਨਾਲ ਜਾ- ਅ, ਆਉਂਦਾ ਜਿੱਤ ਕੇ, ਉਹ ਲਈ ਵਧੀਆ ਗਿਫਟ ਮਿਲਣਗੇ।
ਦੇਖੋ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਦੂਰ ਅੰਦੇਸ਼ੀ ਦੀ ਸੋਚ ਆ। ਉਹਨਾਂ ਦਾ ਇੱਕੋ ਸੁਪਨਾ ਵੀ ਪਿੰਡਾਂ ਦੇ ਵਿੱਚ ਸੈਕੂਲਰ ਧਰਮ ਨਿਰਪੱਖਤਾ ਸੋਚ ਬਣਾਈ ਜਾਵੇ, ਕਦੇ ਇਹ ਨਾ ਹੋਵੇ ਵੀ ਇਸ ਪਾਰਟੀ ਦਾ ਸਰਪੰਚ ਆ ਜਾਂ ਉਸ ਪਾਰਟੀ ਦਾ ਸਰਪੰਚ ਆ, ਔਰ ਪਿੰਡ ਦਾ ਜਿਹੜਾ ਸਰਪੰਚ ਆ ਉਹ ਸਾਂਝਾ ਹੁੰਦਾ ਹੈਗਾ। ਸਾਰੀਆਂ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਜਿਹੜਾ ਹੈਗਾ ਆ ਉਸ ਦੀ ਚੋਣ ਕਰਨੀ ਆ, ਔਰ ਜਿੱਥੇ ਸਰਬਸੰਮਤੀ ਦੀ ਚੋਣ ਹੋਏਗੀ ਉਸ ਪਿੰਡ ਦੀ ਪੰਚਾਇਤ ਨੂੰ ਲਗਭਗ ਪੰਜ ਲੱਖ ਰੁਪਈਆ ਜਿਹੜਾ ਹੈਗਾ ਆ ਉਹ ਡਿਵੈਲਪਮੈਂਟ ਵਿਕਾਸ ਲਈ ਦਿੱਤਾ ਜਾਵੇਗਾ। ਹੋਰ ਵੀ ਸਟੇਡੀਅਮ ਵਗੈਰਾ, ਗਰਾਊਂਡਾਂ ਔਰ ਜਿਹੜੇ ਹੈਗੇ ਆ ਗੇਟਾਂ ਦੇ ਜਿਹੜੇ ਹੈਗੇ ਆ ਨਾਮ ਵੀ ਇਸ ਤਰ੍ਹਾਂ ਰਖਵਾਏ ਜਾਣਗੇ। ਸੋ ਆਓ ਆਪਾਂ ਹਲਕਾ ਵਿਧਾਨ ਸਭਾ ਫਿਲੌਰ ਤੋਂ ਇੱਕ ਪਹਿਲ ਕਰੀਏ, ਆਪਾਂ ਸਾਰੇ ਹੀ ਹਲਕੇ ਦੇ ਵਿੱਚ ਜਿਹੜਾ ਹੈ ਸਰਬਸੰਮਤੀ ਨਾਲ ਸਰਕਾਰਾਂ ਬਣਾਈਏ, ਸਰਕਾਰ ਪਾਸੋਂ ਵਿਕਾਸ ਦੇ ਕੰਮਾਂ ਲਈ ਪੰਜ ਪੰਜ ਲੱਖ ਰੁਪਈਆ ਲਈਏ ਔਰ ਹੋਰ ਵੀ ਵਿਕਾਸ ਦੇ ਵਿੱਚ ਜਿਹੜਾ ਹੈਗਾ।